ਦੋਸਤੋ, ਸਮਾਜ ਵਿੱਚ ਅਕਸਰ ਅਜਿਹੇ ਚਿਹਰੇ ਸਾਹਮਣੇ ਆਉਂਦੇ ਨੇ ਜੋ ਆਪਣੇ ਆਪ ਨੂੰ ਧਰਮ ਦੇ ਰਖਵਾਲੇ ਤੇ ਸੱਚਾਈ ਦੇ ਆਗੂ ਦੱਸਦੇ ਨੇ। ਉਹਨਾਂ ਦੇ ਦਿਖਾਵੇ ਨੇ ਅਜਿਹੀ ਚਮਕ ਬਿਖੇਰੀ ਹੁੰਦੀ ਹੈ ਕਿ ਆਮ ਇਨਸਾਨ ਉਹਨਾਂ ਦੀਆਂ ਗੱਲਾਂ ਨੂੰ ਸੱਚ ਜਾਣ ਕੇ ਉਹਨਾਂ ਦੇ ਪਿੱਛੇ ਚੱਲ ਪੈਂਦਾ ਹੈ। ਪਰ ਕੀ ਇਹ ਧਰਮ ਦੇ ਠੇਕੇਦਾਰ ਅਸਲ ਵਿੱਚ ਉਹੀ ਨੇਕੀ ਤੇ ਇਨਸਾਨੀਅਤ ਦੀ ਪਾਲਣਾ ਕਰਦੇ ਨੇ ਜਿਸ ਦੀ ਉਹ ਅਕਸਰ ਵਕਾਲਤ ਕਰਦੇ ਨੇ? ਕਈ ਵਾਰ ਇਹ ਚਿਹਰੇ ਸਿਰਫ ਧਾਰਮਿਕ ਚੋਗੇ ਵਿੱਚ ਲਿਪੇ ਹੋਏ ਆਪਣੇ ਸਵਾਰਥਾਂ ਦੀ ਰੋਟੀ ਪਕਾਉਣ ਵਾਲੇ ਹੁੰਦੇ ਨੇ। ਉਹ ਮਨੁੱਖਤਾ ਦੇ ਨਾਮ ਤੇ ਫੁੱਟ ਪੈਦਾ ਕਰਦੇ ਨੇ ਤੇ ਲੋਕਾਂ ਨੂੰ ਉਹਨਾਂ ਦੇ ਮਜ਼ਹਬ ਤੇ ਧਰਮ ਦੇ ਨਾਂ ਤੇ ਲੜਾਉਂਦੇ ਨੇ। ਅਕਸਰ ਕਹਾਣੀਆਂ ਦੇ ਰਾਹੀਂ ਅਸੀਂ ਅਜਿਹੇ ਚਿਹਰਿਆਂ ਦੇ ਪਿੱਛੇ ਛੁਪੇ ਸੱਚ ਨੂੰ ਵੇਖ ਸਕਦੇ ਹਾਂ। ਸੋ ਇਹ ਕਹਾਣੀ ਵੀ ਧਰਮ ਦੇ ਠੇਕੇਦਾਰਾਂ ਦੇ ਦਿਖਾਵੇ ਤੇ ਅਸਲੀਅਤ ਨੂੰ ਦਰਸਾਉਂਦੀ ਹੈ ਕਿ ਉਹ ਵਾਕਿਆ ਹੀ ਧਰਮ ਦੇ ਪ੍ਰਤੀਕ ਨੇ ਜਾਂ ਸਿਰਫ ਇੱਕ ਮਾਇਆਵਾਦੀ ਖੇਡ। ਸੋ ਤਿਆਰ ਰਹੋ ਇਸ ਸੱਚ ਦੇ ਪਰਦੇ ਪਿੱਛੇ ਦੇਖਣ ਦੇ ਲਈ। ਕਹਾਣੀ ਸ਼ੁਰੂ ਕਰਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਕਿਸੇ ਦੇਸ਼ ਦੀ ਇੱਕ ਬਸਤੀ ਵਿੱਚ ਦੋ ਪੱਕੇ ਮਿੱਤਰ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਨਾਈ ਤੇ ਦੂਜਾ ਹਲਵਾਈ ਸੀ, ਪਰ ਦੋਵੇਂ ਹੀ ਹੱਦ ਦਰਜੇ ਦੇ ਕੰਮਚੋਰ ਸੀ। ਉਹ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਮਿਹਨਤ ਕੀਤੇ ਬਗੈਰ ਹੀ ਉਹਨਾਂ ਨੂੰ ਪੈਸੇ ਮਿਲ ਜਾਣ ਤੇ ਉਹਨਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣ। ਉਹ ਦੋਵੇਂ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਠੱਗਦੇ, ਬੇਵਕੂਫ ਬਣਾਉਂਦੇ ਤੇ ਉਹਨਾਂ ਕੋਲੋਂ ਪੈਸੇ ਬਟੋਰ ਲੈਂਦੇ। ਪਰ ਸਿਆਣੇ ਕਹਿੰਦੇ ਨੇ ਨਾ ਕਿ ਚਲਾਕੀਆਂ ਤੇ ਧੋਖੇ ਧੜੀਆਂ ਦੀ ਨੀਂਹ ਕਦੇ ਪੱਕੀ ਨਹੀਂ ਹੁੰਦੀ। ਇਹ ਅਰਸਿਆਂ ਲਈ ਨਹੀਂ, ਸਗੋਂ ਸਿਰਫ ਕੁਝ ਕੁ ਸਮਿਆਂ ਲਈ ਕੰਮ ਕਰਦੀ ਹੈ। ਪਰ ਜਦੋਂ ਸੱਚ ਦੀ ਕਿਰਨ ਚਮਕਦੀ ਹੈ ਤਾਂ ਝੂਠ ਤੇ ਚਲਾਕੀਆਂ ਦਾ ਪਤਾ ਲੱਗ ਜਾਂਦਾ ਹੈ। ਫਿਰ ਇੱਕ ਵਾਰ ਅਜਿਹਾ ਹੀ ਸਮਾਂ ਆਇਆ ਕਿ ਬਸਤੀ ਦੇ ਸਾਰੇ ਲੋਕਾਂ ਨੂੰ ਉਹਨਾਂ ਦੀ ਸੱਚਾਈ ਦਾ ਪਤਾ ਲੱਗ ਗਿਆ। ਉਹਨਾਂ ਦੀ ਅਸਲੀਅਤ ਸਾਹਮਣੇ ਆ ਗਈ। ਆਪਣੀ ਠੱਗੀ ਤੇ ਕੰਮ ਚੋਰੀ ਦੀ ਵਜ੍ਹਾ ਨਾਲ ਉਹਨਾਂ ਦੀ ਰੋਜ਼ੀ ਰੋਟੀ ਬਿਲਕੁਲ ਬੰਦ ਹੋ ਗਈ। ਕੰਮ ਉਹਨਾਂ ਦਾ ਬਿਲਕੁਲ ਠੱਪ ਹੋ ਗਿਆ। ਹੁਣ ਉਸ ਬਸਤੀ ਵਿੱਚ ਰਹਿਣਾ ਵੀ ਉਹਨਾਂ ਦੇ ਲਈ ਮੁਸ਼ਕਿਲ ਹੋ ਗਿਆ ਸੀ। ਮਜਬੂਰੀ ਵਸ਼ ਉਹਨਾਂ ਨੂੰ ਆਪਣੀ ਬਸਤੀ ਛੱਡ ਕੇ ਜਾਣਾ ਪਿਆ। ਰਸਤੇ ਵਿੱਚ ਦੋਵੇਂ ਤੁਰੇ ਜਾ ਰਹੇ ਸੀ ਤੇ ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਸੀ। ਹਲਵਾਈ ਬੋਲਿਆ ਕਿ ਮੈਂ ਅੱਜ ਤੱਕ ਹਮੇਸ਼ਾ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਨਾਲ ਲੋਕਾਂ ਨੂੰ ਬੁੱਧੂ ਬਣਾਉਂਦਾ ਰਿਹਾ, ਪਰ ਹੁਣ ਫਿਕਰ ਇਹ ਹੈ ਕਿ ਅਸੀਂ ਜਾਵਾਂਗੇ ਕਿੱਥੇ? ਅਜਿਹੀ ਬਸਤੀ ਦਾ ਮਿਲਣਾ ਬੜਾ ਮੁਸ਼ਕਿਲ ਹੈ ਜਿੱਥੇ ਮਿਹਨਤ ਦੇ ਬਗੈਰ ਐਸ਼ ਦੀ ਜ਼ਿੰਦਗੀ ਜਿਉਣ ਦਾ ਮੌਕਾ ਮਿਲ ਸਕੇ। ਨਾਈ ਨੇ ਜਵਾਬ ਦਿੱਤਾ, ਦੋਸਤ, ਮੈਂ ਇੱਕ ਅਜਿਹੀ ਬਸਤੀ ਬਾਰੇ ਜਾਣਦਾ ਜਿੱਥੇ ਦੇ ਲੋਕ ਬਹੁਤ ਹੀ ਨੇਕ ਤੇ ਵਿਦਵਾਨ ਬਣਨ ਦਾ ਢੋਂਗ ਰਚਾਉਂਦੇ ਨੇ। ਉੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਹਰ ਕੋਈ ਆਪਣੇ ਆਪ ਨੂੰ ਰੱਬ ਦੇ ਬੜਾ ਨੇੜੇ ਸਮਝਦਾ ਹੈ। ਮੇਰੇ ਖਿਆਲ ਨਾਲ ਜੇ ਅਸੀਂ ਉਸ ਬਸਤੀ ਵਿੱਚ ਚਲੇ ਜਾਈਏ ਤਾਂ ਉੱਥੋਂ ਦੇ ਧਰਮ ਦੇ ਠੇਕੇਦਾਰ ਸਾਡੀ ਜ਼ਰੂਰ ਮਦਦ ਕਰਨਗੇ। ਹਲਵਾਈ ਬੋਲਿਆ, ਪਰ ਦੋਸਤ, ਇਹ ਧਰਮੀ ਲੋਕ ਤਾਂ ਬਸ ਸਾਨੂੰ ਨੇਕੀ ਦਾ ਰਾਹ ਦਿਖਾਉਣਗੇ, ਇਸ ਨਾਲ ਸਾਡਾ ਪੇਟ ਨਹੀਂ ਭਰ ਸਕਦਾ। ਨਾਈ ਨੇ ਕਿਹਾ, ਮੇਰੇ ਦਿਮਾਗ ਵਿੱਚ ਇੱਕ ਯੋਜਨਾ ਹੈ, ਤੂੰ ਬਸ ਸਿਰਫ ਮੇਰੇ ਨਾਲ ਚੱਲ।
ਤੇ ਜੋ ਮੈਂ ਕਹਾਂਗਾ ਉਹੀ ਕਰੀ ਜਾਈਂ। ਸੋ ਇਸ ਤਰ੍ਹਾਂ ਉਹ ਤੁਰਦੇ ਤੁਰਦੇ ਉਸ ਬਸਤੀ ਦੇ ਨੇੜੇ ਪਹੁੰਚ ਗਏ। ਹਲਵਾਈ ਨੇ ਨਾਈ ਤੋਂ ਪੁੱਛਿਆ ਕਿ ਇਹੀ ਉਹ ਬਸਤੀ ਹੈ ਨਾ? ਨਾਈ ਨੇ ਕਿਹਾ, ਹਾਂ ਬਿਲਕੁਲ, ਇਹੀ ਉਹੀ ਬਸਤੀ ਹੈ, ਧਰਮਪੁਰ, ਜਿਸ ਬਾਰੇ ਮੈਂ ਤੈਨੂੰ ਦੱਸਿਆ ਸੀ। ਜਦੋਂ ਉਹ ਧਰਮਪੁਰ ਬਸਤੀ ਦੇ ਅੰਦਰ ਪਹੁੰਚੇ ਤਾਂ ਉੱਥੇ ਮੁਸਲਮਾਨ, ਹਿੰਦੂ, ਸਿੱਖ ਤੇ ਈਸਾਈ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿ ਰਹੇ ਸੀ। ਹਲਵਾਈ ਨੇ ਹੈਰਾਨ ਹੋ ਕੇ ਕਿਹਾ ਕਿ ਵਾਹ, ਅੱਜ ਪਹਿਲੀ ਵਾਰ ਅਜਿਹੀ ਬਸਤੀ ਦੇਖੀ ਹੈ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਇੱਕ ਹੀ ਜਗ੍ਹਾ ਬੜੇ ਇਤਫਾਕ ਤੇ ਪਿਆਰ ਨਾਲ ਰਹਿੰਦੇ ਨੇ। ਤਾਂ ਨਾਈ ਨੇ ਕਿਹਾ, ਜ਼ਰਾ ਸਬਰ ਰੱਖ ਦੋਸਤ, ਇਹ ਲੋਕ ਤੈਨੂੰ ਦੇਖਣ ਵਿੱਚ ਬਹੁਤ ਨੇਕ ਤੇ ਸਮਝਦਾਰ ਲੱਗਣਗੇ। ਅਸਲੀ ਹਕੀਕਤ ਉਦੋਂ ਪਤਾ ਚੱਲੇਗੀ ਜਦੋਂ ਤੂੰ ਕੁਝ ਸਮਾਂ ਇਹਨਾਂ ਦੇ ਵਿੱਚ ਰਹੇਂਗਾ। ਅਸੀਂ ਬਸ ਸਿਰਫ ਇੱਥੇ ਆਪਣਾ ਕੰਮ ਕਰਨਾ ਹੈ ਤੇ ਜਿੰਨੀ ਜਲਦੀ ਹੋ ਸਕੇ ਇੱਥੋਂ ਨਿਕਲਣਾ ਹੈ। ਇਸ ਤਰ੍ਹਾਂ ਉਹ ਬਸਤੀ ਦੀਆਂ ਗਲੀਆਂ ਵਿੱਚ ਤੁਰਦੇ ਰਹੇ ਤੇ ਹਲਵਾਈ ਉਹਨਾਂ ਲੋਕਾਂ ਨੂੰ ਦੇਖ ਕੇ ਹੈਰਾਨ ਹੁੰਦਾ ਰਿਹਾ। ਹਰ ਧਰਮ ਦੇ ਲੋਕ ਇੱਕ ਦੂਜੇ ਨਾਲ ਆਪਣੇ ਆਪਣੇ ਧਰਮ ਦੇ ਰੀਤੀ ਰਿਵਾਜਾਂ ਅਨੁਸਾਰ ਮਿਲਦੇ ਜੁਲਦੇ ਸੀ ਤੇ ਉਹਨਾਂ ਦੇ ਵਿਚਕਾਰ ਬਾਹਰੋਂ ਬਹੁਤ ਸਾਂਝ ਤੇ ਪਿਆਰ ਦਿਖਾਈ ਦਿੰਦਾ ਸੀ। ਇਹ ਸਾਰਾ ਮੰਜ਼ਰ ਦੇਖ ਕੇ ਹਲਵਾਈ ਨੇ ਨਾਈ ਨੂੰ ਕਿਹਾ, ਯਾਰ, ਇਹਨਾਂ ਲੋਕਾਂ ਦਾ ਆਪਸੀ ਪਿਆਰ, ਇਨਸਾਨੀਅਤ ਤੇ ਬੋਲਣ ਦੀ ਮਿਠਾਸ ਦੇਖ ਕੇ ਮੈਨੂੰ ਆਪਣੀਆਂ ਬਣਾਈਆਂ ਮਠਿਆਈਆਂ ਵੀ ਫਿੱਕੀਆਂ ਮਹਿਸੂਸ ਹੋ ਰਹੀਆਂ ਨੇ। ਨਾਈ ਨੇ ਕਿਹਾ, ਮੇਰੇ ਦੋਸਤ, ਜਰਾ ਧੀਰਜ ਰੱਖ, ਕੁਝ ਸਮੇਂ ਬਾਅਦ ਤੈਨੂੰ ਮੇਰੀ ਕੈਂਚੀ ਤੇ ਉਸਤਰਾ ਇੰਨਾ ਤਿੱਖਾ ਨਹੀਂ ਲੱਗਣਾ ਜਿੰਨੀ ਇਹਨਾਂ ਲੋਕਾਂ ਦੀ ਜ਼ੁਬਾਨ ਤੇ ਸੋਚ ਤਿੱਖੀ ਹੈ। ਉਹ ਦੋਵੇਂ ਤੁਰਦੇ ਤੁਰਦੇ ਇੱਕ ਚੌਰਾਹੇ ਤੇ ਪਹੁੰਚ ਗਏ। ਨਾਈ ਨੇ ਹਲਵਾਈ ਨੂੰ ਕਿਹਾ, ਇੱਕ ਕੰਮ ਕਰ, ਤੂੰ ਇੱਥੇ ਲੇਟ ਜਾ ਤੇ ਇਹ ਚਾਦਰ ਆਪਣੇ ਉੱਪਰ ਲੈ ਲਾ। ਜਦੋਂ ਤੱਕ ਮੈਂ ਨਾ ਕਹਾਂ ਤੂੰ ਕੋਈ ਹਿੱਲ-ਜੁਲ ਨਾ ਕਰੀਂ। ਸਾਡੇ ਅਗਲੇ ਸਾਲ ਭਰ ਦੀ ਕਮਾਈ ਇਸੇ ਚੌਰਾਹੇ ਤੋਂ ਮਿਲਣ ਵਾਲੀ ਹੈ। ਤੂੰ ਸਿਰਫ ਇਸ ਬਸਤੀ ਦੇ ਸਭ ਤੋਂ ਨੇਕ ਤੇ ਚੰਗੇ ਧਰਮੀ ਲੋਕਾਂ ਨੂੰ ਵੇਖਦਾ ਰਹੀਂ। ਇਸ ਤਰ੍ਹਾਂ ਨਾਈ ਚੌਰਾਹੇ ਤੇ ਖੜਾ ਹੋ ਗਿਆ ਤੇ ਹਲਵਾਈ ਚਾਦਰ ਆਪਣੇ ਉੱਪਰ ਲੈ ਕੇ ਲੇਟ ਗਿਆ। ਕੁਝ ਹੀ ਸਮੇਂ ਵਿੱਚ ਇੱਕ ਮੁਸਲਮਾਨ ਉੱਥੇ ਆ ਪਹੁੰਚਿਆ। ਉਹ ਹਲਵਾਈ ਤੇ ਨਾਈ ਨੂੰ ਦੇਖ ਕੇ ਰੁਕ ਗਿਆ ਤੇ ਪੁੱਛਣ ਲੱਗਾ, ਖੈਰ ਤਾਂ ਹੈ, ਇਹ ਕੌਣ ਹੈ ਜਿਹੜਾ ਚਾਦਰ ਵਿੱਚ ਲਿਪਟਿਆ ਪਿਆ ਏ? ਨਾਈ ਨੇ ਜਵਾਬ ਦਿੱਤਾ, ਜਨਾਬ, ਮੈਂ ਤਾਂ ਖੁਦ ਇਸ ਬਸਤੀ ਵਿੱਚ ਇੱਕ ਅਜਨਬੀ ਹਾਂ। ਅੱਜ ਜਦੋਂ ਮੈਂ ਇਸ ਬਸਤੀ ਵਿੱਚ ਆਇਆ ਤਾਂ ਮੈਨੂੰ ਇਹ ਆਦਮੀ ਗਲੀ ਵਿੱਚ ਡਿੱਗਿਆ ਹੋਇਆ ਮਿਲਿਆ। ਮੈਂ ਇਸ ਨੂੰ ਹਕੀਮ ਦੇ ਕੋਲ ਲੈ ਗਿਆ, ਪਰ ਹਕੀਮ ਸਾਹਿਬ ਨੇ ਕਿਹਾ ਕਿ ਇਹਦੇ ਇਲਾਜ ਲਈ ਤਾਂ 1000 ਰੁਪਏ ਦਾ ਖਰਚਾ ਹੋਵੇਗਾ। ਵੈਸੇ ਮੇਰੇ ਖਿਆਲ ਨਾਲ ਵਿੱਚ ਤੁਸੀਂ ਮਸਜਿਦ ਤੋਂ ਆ ਰਹੇ ਹੋ, ਸਹੀ ਕਿਹਾ ਨਾ ਮੈਂ? ਮੁਸਲਮਾਨ ਬੋਲਿਆ, ਹਾਂ ਹਾਂ, ਮੈਂ ਇਸ ਬਸਤੀ ਦਾ ਮੌਲਵੀ ਹਾਂ। ਨਾਈ ਨੇ ਕਿਹਾ, ਖੁਦਾ ਤੁਹਾਨੂੰ ਖੁਸ਼ ਰੱਖੇ, ਫਿਰ ਤਾਂ ਤੁਸੀਂ ਸਦਕੇ ਤੇ ਖੈਰਾਤ ਵਿੱਚ ਯਕੀਨ ਰੱਖਦੇ ਹੋਵੋਗੇ। ਮੁਸਲਮਾਨ ਨੇ ਕਿਹਾ, ਬਿਲਕੁਲ ਯਕੀਨ ਰੱਖਦਾ, ਸਦਕੇ ਖੈਰਾਤ ਤੋਂ ਵੱਡਾ ਨੇਕੀ ਦਾ ਕੰਮ ਹੋਰ ਕੋਈ ਨਹੀਂ ਆ। ਨਾਈ ਨੇ ਕਿਹਾ, ਫਿਰ ਮੇਰੀ ਇੱਕ ਬੇਨਤੀ ਹੈ ਕਿ ਮੈਨੂੰ ਕੁਝ ਰੁਪਏ ਦੇ ਦਿਓ ਤਾਂ ਕਿ ਇਸ ਗਰੀਬ ਤੇ ਲਾਚਾਰ ਆਦਮੀ ਦਾ ਇਲਾਜ ਹੋ ਸਕੇ ਤੇ ਇਸ ਦੀ ਜ਼ਿੰਦਗੀ ਬਚ ਸਕੇ। ਮੁਸਲਮਾਨ ਨੇ ਕਿਹਾ, ਸਦਕੇ ਖੈਰਾਤ ਦੀ ਗੱਲ ਤਾਂ ਬਿਲਕੁਲ ਸਹੀ ਹੈ ਤੇ ਇਹ ਬੜਾ ਹੀ ਨੇਕੀ ਦਾ ਕੰਮ ਵੀ ਹੈ, ਪਰ ਪਹਿਲਾਂ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਸ ਆਦਮੀ ਦਾ ਦੀਨ ਧਰਮ ਕੀ ਹੈ।
ਕੀ ਇਹ ਮੁਸਲਮਾਨ ਹੈ? ਨਾਈ ਨੇ ਕਿਹਾ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਇਹ ਕਿਹੜੇ ਧਰਮ ਨਾਲ ਸੰਬੰਧ ਰੱਖਦਾ ਹੈ। ਮੁਸਲਮਾਨ ਕਹਿਣ ਲੱਗਾ, ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਹਿੰਦੂ, ਈਸਾਈ ਜਾਂ ਫਿਰ ਸਿੱਖ ਵੀ ਹੋ ਸਕਦਾ ਹੈ। ਨਾਈ ਨੇ ਜਵਾਬ ਦਿੱਤਾ, ਹਾਂਜੀ, ਬਿਲਕੁਲ ਹੋ ਸਕਦਾ ਹੈ ਕਿ ਇਹ ਮੁਸਲਮਾਨ ਨਾ ਹੋਵੇ ਤੇ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦਾ ਹੋਵੇ। ਤਾਂ ਮੁਸਲਮਾਨ ਕਹਿਣ ਲੱਗਾ, ਤਾਂ ਫਿਰ ਮੈਂ ਇਸ ਲਈ ਸਦਕਾ ਨਹੀਂ ਕਰਾਂਗਾ। ਜੇ ਮੈਂ ਸਦਕਾ ਕਰ ਦਿੱਤਾ ਤੇ ਇਹ ਮੁਸਲਮਾਨ ਨਾ ਨਿਕਲਿਆ ਤਾਂ ਮੈਨੂੰ ਇਸ ਨੇਕੀ ਦਾ ਅਜਰ ਕਿਵੇਂ ਮਿਲੇਗਾ? ਨਾਈ ਕਹਿਣ ਲੱਗਾ, ਪਰ ਹਜ਼ੂਰ, ਚਲੋ ਇਹ ਮੁਸਲਮਾਨ ਨਾ ਹੀ ਸਹੀ, ਜੇ ਇਹ ਕਿਸੇ ਹੋਰ ਧਰਮ ਨਾਲ ਵੀ ਸੰਬੰਧਿਤ ਹੋਵੇ ਫਿਰ ਵੀ ਇਹ ਇੱਕ ਇਨਸਾਨ ਤਾਂ ਹੈ ਹੀ। ਇਹ ਆਦਮੀ ਮਰ ਗਿਆ ਤਾਂ ਖੁਦਾ ਨੂੰ ਤੁਸੀਂ ਹੀ ਜਵਾਬਦੇਹ ਹੋਵੋਗੇ ਕਿ ਉਸ ਦਾ ਇੱਕ ਬੰਦਾ ਸਿਰਫ ਇਸ ਲਈ ਮਰ ਗਿਆ ਕਿਉਂਕਿ ਉਸ ਨੂੰ ਇਲਾਜ ਲਈ ਪੈਸੇ ਨਹੀਂ ਮਿਲੇ, ਹਾਲਾਂਕਿ ਇਸ ਦਾ ਹਾਲ ਇੱਕ ਨੇਕ ਬੰਦੇ ਨੂੰ ਪਤਾ ਵੀ ਸੀ। ਮੁਸਲਮਾਨ ਕਹਿਣ ਲੱਗਾ, ਮੈਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਕਹਿ ਕੇ ਉਹ ਉੱਥੋਂ ਚਲਿਆ ਗਿਆ। ਨਾਈ ਨੇ ਹਲਵਾਈ ਦੇ ਕੰਨ ਵਿੱਚ ਕਿਹਾ, ਦੇਖਿਆ ਮੇਰੇ ਦੋਸਤ, ਤੂੰ ਇਸ ਨੇਕ ਤੇ ਧਰਮੀ ਬੰਦੇ ਦੇ ਵਿਚਾਰ ਸੁਣੇ? ਹਲਵਾਈ ਨੇ ਕਿਹਾ, ਹਾਂ ਦੋਸਤ, ਮੈਂ ਤਾਂ ਹੈਰਾਨ ਹਾਂ, ਇਸ ਨੇ ਇਹ ਵੀ ਨਹੀਂ ਸੋਚਿਆ ਕਿ ਇੱਕ ਇਨਸਾਨ ਮੁਸੀਬਤ ਵਿੱਚ ਹੈ ਤੇ ਇਹਦੀ ਮਦਦ ਕਰਨੀ ਚਾਹੀਦੀ ਹੈ। ਸੋ ਇੰਨੇ ਵਿੱਚ ਇੱਕ ਹਿੰਦੂ ਪੰਡਤ ਉਹਨਾਂ ਦੇ ਕੋਲ ਆ ਗਿਆ ਤੇ ਨਾਈ ਤੋਂ ਪੁੱਛਣ ਲੱਗਾ, ਕੀ ਗੱਲ ਹੈ ਭਾਈ, ਇਹ ਚਾਦਰ ਵਿੱਚ ਲਿਪਟਿਆ ਹੋਇਆ ਕੌਣ ਹੈ? ਨਾਈ ਕਹਿਣ ਲੱਗਾ, ਤੁਸੀਂ ਸ਼ਾਇਦ ਮੰਦਰ ਤੋਂ ਆ ਰਹੇ ਹੋ। ਹਿੰਦੂ ਨੇ ਕਿਹਾ, ਹਾਂ, ਮੈਂ ਮੰਦਰ ਤੋਂ ਹੀ ਆ ਰਿਹਾ, ਦਰਅਸਲ ਮੈਂ ਇੱਥੋਂ ਦਾ ਪੁਜਾਰੀ ਹਾਂ। ਨਾਈ ਨੇ ਕਿਹਾ, ਬਹੁਤ ਵਧੀਆ, ਫਿਰ ਤਾਂ ਤੁਸੀਂ ਦਾਨ ਪੁੰਨ ਦੀ ਮਹਾਨਤਾ ਬਾਰੇ ਵੀ ਸਿਖਾਉਂਦੇ ਹੋਵੋਗੇ। ਹਿੰਦੂ ਨੇ ਕਿਹਾ, ਹਾਂ ਬਿਲਕੁਲ, ਦਾਨ ਕਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੁੰਦਾ। ਨਾਈ ਕਹਿਣ ਲੱਗਾ, ਤਾਂ ਜਨਾਬ ਮਿਹਰਬਾਨੀ ਕਰਕੇ ਰੁਪਏ ਦਾਨ ਦੇ ਦਿਓ, ਇਹ ਅਜਨਬੀ ਬਿਮਾਰ ਹੈ ਤੇ ਇਹਦੇ ਇਲਾਜ ਲਈ ਮੈਨੂੰ ਕੁਝ ਕੁ ਹਜ਼ਾਰ ਰੁਪਏ ਦੀ ਲੋੜ ਹੈ। ਮੈਂ ਇਹਦੇ ਇਲਾਜ ਲਈ ਪੈਸੇ ਇਕੱਠੇ ਕਰ ਰਿਹਾ, ਜੇ ਪੈਸੇ ਨਾ ਮਿਲੇ ਤਾਂ ਇਹ ਵਿਚਾਰਾ ਮਰ ਜਾਵੇਗਾ। ਜੇ ਤੁਸੀਂ ਇਸ ਨੇਕੀ ਦੇ ਕੰਮ ਵਿੱਚ ਮੇਰੀ ਮਦਦ ਕਰ ਦਿਓਗੇ ਤਾਂ ਤੁਹਾਨੂੰ ਵੀ ਇਸ ਦਾ ਪੁੰਨ ਜ਼ਰੂਰ ਮਿਲੇਗਾ। ਹਿੰਦੂ ਕਹਿਣ ਲੱਗਾ, ਬਿਲਕੁਲ ਸਹੀ, ਦਾਨ ਕਰਨਾ ਤਾਂ ਬੜਾ ਪੁੰਨ ਦਾ ਕੰਮ ਹੁੰਦਾ ਤੇ ਮੈਨੂੰ ਦਾਨ ਦੇਣ ਵਿੱਚ ਕੋਈ ਸਮੱਸਿਆ ਨਹੀਂ ਹੈ, ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਸ ਆਦਮੀ ਦਾ ਧਰਮ ਕਿਹੜਾ ਹੈ। ਨਾਈ ਨੇ ਕਿਹਾ, ਜਨਾਬ ਮੈਨੂੰ ਇਸ ਬਾਰੇ ਨਹੀਂ ਪਤਾ, ਇਹ ਸ਼ਾਇਦ ਮੁਸਲਮਾਨ ਵੀ ਹੋ ਸਕਦਾ ਹੈ, ਸ਼ਾਇਦ ਸਿੱਖ ਵੀ ਜਾਂ ਫਿਰ ਈਸਾਈ ਵੀ ਹੋ ਸਕਦਾ ਹੈ, ਪਰ ਇਸ ਗੱਲ ਨਾਲ ਕੀ ਫਰਕ ਪੈਂਦਾ, ਆਖਿਰ ਹੈ ਤਾਂ ਇੱਕ ਇਨਸਾਨ ਹੀ ਨਾ। ਹਿੰਦੂ ਨੇ ਕਿਹਾ, ਵੇਖ ਭਾਈ, ਬਹੁਤ ਫਰਕ ਪੈਂਦਾ, ਜੇ ਮੈਂ ਇਸ ਨੂੰ ਦਾਨ ਕਰ ਦੇਵਾਂ ਤੇ ਇਹ ਹਿੰਦੂ ਨਾ ਨਿਕਲਿਆ ਤਾਂ ਮੈਨੂੰ ਦਾਨ ਕਰਨ ਦਾ ਫਲ ਨਹੀਂ ਮਿਲੇਗਾ। ਇੱਕ ਹਿੰਦੂ ਸਿਰਫ ਹਿੰਦੂ ਨੂੰ ਹੀ ਦਾਨ ਕਰਦਾ ਚੰਗਾ ਲੱਗਦਾ ਹੈ ਤੇ ਅਜਿਹੀ ਹਾਲਤ ਵਿੱਚ ਹੀ ਉਸ ਨੂੰ ਪੁੰਨ ਮਿਲੇਗਾ। ਸੋ ਮੈਨੂੰ ਇਸ ਆਦਮੀ ਦੇ ਧਰਮ ਬਾਰੇ ਕੁਝ ਨਹੀਂ ਪਤਾ, ਇਸ ਲਈ ਮੈਂ ਇਸ ਨੂੰ ਦਾਨ ਨਹੀਂ ਕਰਾਂਗਾ। ਇਹ ਕਹਿ ਕੇ ਉਹ ਹਿੰਦੂ ਵੀ ਉੱਥੋਂ ਚਲਿਆ ਗਿਆ। ਕੁਝ ਸਮੇਂ ਬਾਅਦ ਇੱਕ ਈਸਾਈ ਪਾਦਰੀ ਉੱਥੇ ਆਇਆ ਤੇ ਪੁੱਛਣ ਲੱਗਾ, ਕੀ ਗੱਲ ਹੈ, ਤੁਸੀਂ ਚੌਰਾਹੇ ਤੇ ਕਿਉਂ ਖੜ੍ਹੇ ਹੋ ਤੇ ਇਹ ਚਾਦਰ ਔੜੀ ਕੌਣ ਪਿਆ ਏ? ਨਾਈ ਬੋਲਿਆ, ਕੀ ਤੁਸੀਂ ਚਰਚ ਤੋਂ ਆ ਰਹੇ ਹੋ? ਪਾਦਰੀ ਨੇ ਜਵਾਬ ਦਿੱਤਾ, ਹਾਂ ਬਿਲਕੁਲ, ਮੈਂ ਇਸ ਬਸਤੀ ਦੀ ਚਰਚ ਦਾ ਪਾਦਰੀ ਹਾਂ। ਨਾਈ ਨੇ ਕਿਹਾ, ਫਿਰ ਤਾਂ ਤੁਸੀਂ ਚੈਰਿਟੀ ਤੇ ਵੀ ਯਕੀਨ ਕਰਦੇ ਹੋਵੋਗੇ। ਪਾਦਰੀ ਨੇ ਕਿਹਾ, ਕਿਉਂ ਨਹੀਂ, ਇਹ ਤਾਂ ਬਹੁਤ ਚੰਗਾ ਕੰਮ ਹੈ, ਇਸ ਨਾਲ ਗੋਡ ਖੁਸ਼ ਹੁੰਦਾ। ਨਾਈ ਨੇ ਕਿਹਾ, ਜਨਾਬ, ਮਿਹਰਬਾਨੀ ਕਰਕੇ ਕੁਝ ਰੁਪਏ ਡੋਨੇਟ ਕਰ ਦਿਓ, ਮੈਂ ਇਸ ਆਦਮੀ ਦੇ ਇਲਾਜ ਲਈ ਪੈਸੇ ਇਕੱਠੇ ਕਰ ਰਿਹਾ, ਇਸ ਦੇ ਇਲਾਜ ਲਈ 1000 ਰੁਪਏ ਦੀ ਲੋੜ ਹੈ। ਪਾਦਰੀ ਨੇ ਕਿਹਾ, ਮੈਂ ਚੈਰਿਟੀ ਦੇ ਪੈਸੇ ਦੇ ਦੇਵਾਂਗਾ, ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਆਦਮੀ ਕਿਹੜੇ ਧਰਮ ਨਾਲ ਸੰਬੰਧਿਤ ਹੈ। ਨਾਈ ਨੇ ਜਵਾਬ ਦਿੱਤਾ, ਮੈਨੂੰ ਇਸ ਦੇ ਧਰਮ ਦਾ ਕੋਈ ਪਤਾ ਨਹੀਂ ਹੈ, ਪਰ ਮੈਂ ਇੰਨਾ ਜ਼ਰੂਰ ਜਾਣਦਾ ਕਿ ਇਹ ਇੱਕ ਇਨਸਾਨ ਹੈ ਤੇ ਮੈਂ ਇੱਕ ਇਨਸਾਨ ਹੋਣ ਦੇ ਨਾਤੇ ਇਹਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਾਦਰੀ ਨੇ ਕਿਹਾ, ਜੇ ਮੈਂ ਚੈਰਿਟੀ ਕਰ ਦੇਵਾਂ ਤੇ ਇਹ ਈਸਾਈ ਨਾ ਨਿਕਲਿਆ ਤਾਂ ਮੈਨੂੰ ਇਸ ਦਾ ਫਲ ਨਹੀਂ ਮਿਲੇਗਾ। ਇਹ ਕਹਿ ਕੇ ਪਾਦਰੀ ਵੀ ਉੱਥੋਂ ਚਲਿਆ ਗਿਆ। ਕੁਝ ਸਮੇਂ ਬਾਅਦ ਇੱਕ ਸਿੱਖ ਉੱਥੇ ਆਇਆ ਤੇ ਉਹਨੇ ਵੀ ਉਹੀ ਸਵਾਲ ਕੀਤਾ। ਨਾਈ ਨੇ ਕਿਹਾ, ਜਨਾਬ, ਜੇ ਤੁਸੀਂ ਦਾਨ ਦੇਣ ਨੂੰ ਨੇਕੀ ਦਾ ਕੰਮ ਮੰਨਦੇ ਹੋ ਤਾਂ ਮਿਹਰਬਾਨੀ ਕਰਕੇ ਕੁਝ ਰੁਪਏ ਦਾਨ ਕਰ ਦਿਓ, ਇਸ ਆਦਮੀ ਨੂੰ ਇਲਾਜ ਲਈ ਪੈਸਿਆਂ ਦੀ ਲੋੜ ਹੈ। ਸਿੱਖ ਨੇ ਕਿਹਾ, ਮੈਂ ਦਾਨ ਜ਼ਰੂਰ ਕਰਾਂਗਾ, ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਹ ਆਦਮੀ ਸਿੱਖ ਹੈ ਜਾਂ ਕਿਸੇ ਹੋਰ ਧਰਮ ਦਾ ਹੈ। ਨਾਈ ਨੇ ਕਿਹਾ ਕਿ ਇਹਦੇ ਧਰਮ ਦਾ ਕੋਈ ਪਤਾ ਨਹੀਂ, ਪਰ ਇਹ ਇੱਕ ਇਨਸਾਨ ਜ਼ਰੂਰ ਹੈ, ਇਸੇ ਕਰਕੇ ਮੈਂ ਇਸ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਉਸਨੇ ਵੀ ਇਹੀ ਜਵਾਬ ਦਿੱਤਾ, ਜੇ ਮੈਂ ਦਾਨ ਕਰ ਦਿੱਤਾ ਤੇ ਇਹ ਮੇਰੇ ਧਰਮ ਦਾ ਨਾ ਨਿਕਲਿਆ ਤਾਂ ਮੈਨੂੰ ਇਸ ਦਾ ਪੁੰਨ ਨਹੀਂ ਮਿਲੇਗਾ, ਇਸੇ ਕਰਕੇ ਮੈਨੂੰ ਇਜਾਜ਼ਤ ਦਿਓ। ਇਹ ਕਹਿ ਕੇ ਉਹ ਵੀ ਉੱਥੋਂ ਚਲਿਆ ਗਿਆ। ਸਿੱਖ ਦੇ ਜਾਣ ਤੋਂ ਬਾਅਦ ਨਾਈ ਨੇ ਹਲਵਾਈ ਦੇ ਕੰਨ ਵਿੱਚ ਕਿਹਾ, ਦੇਖਿਆ ਮੇਰੇ ਦੋਸਤ, ਕਿਹੋ ਜਿਹੇ ਧਰਮ ਪਾਲਕਾਂ ਤੇ ਰੀਤੀ ਰਿਵਾਜ਼ਾਂ ਵਾਲੀ ਬਸਤੀ ਹੈ। ਹਲਵਾਈ ਨੇ ਕਿਹਾ, ਹਾਂ ਮੇਰੇ ਦੋਸਤ, ਤੂੰ ਸਹੀ ਕਿਹਾ ਸੀ, ਪਰ ਅਜੇ ਤੱਕ ਸਾਨੂੰ ਕਿਸੇ ਨੇ ਇੱਕ ਫੁੱਟੀ ਕੌੜੀ ਵੀ ਨਹੀਂ ਦਿੱਤੀ, ਪੈਸੇ ਕਿੱਥੋਂ ਮਿਲਣਗੇ? ਨਾਈ ਨੇ ਕਿਹਾ, ਮੇਰੇ ਦੋਸਤ, ਬਸ ਕੁਝ ਸਮਾਂ ਹੋਰ ਧੀਰਜ ਰੱਖ, ਅੱਜ ਸਾਨੂੰ ਇੱਥੋਂ ਇੰਨੇ ਪੈਸੇ ਮਿਲਣਗੇ ਕਿ ਸਾਲ ਭਰ ਕੁਝ ਕਰਨ ਦੀ ਲੋੜ ਨਹੀਂ ਪਵੇਗੀ। ਨਾਈ ਤੇ ਹਲਵਾਈ ਕਈ ਘੰਟਿਆਂ ਤੱਕ ਚੌਰਾਹੇ ਤੇ ਖੜ੍ਹੇ ਰਹੇ। ਕੁਝ ਸਮੇਂ ਬਾਅਦ ਉਹੀ ਮੁਸਲਮਾਨ ਉਹਨਾਂ ਦੇ ਕੋਲ ਵਾਪਸ ਆਇਆ। ਉਸਨੇ ਨਾਈ ਤੋਂ ਪੁੱਛਿਆ, ਤੁਸੀਂ ਅਜੇ ਤੱਕ ਇੱਥੇ ਹੀ ਖੜ੍ਹੇ ਹੋ, ਕੀ ਇਸ ਆਦਮੀ ਲਈ ਪੈਸੇ ਇਕੱਠੇ ਨਹੀਂ ਹੋਏ? ਨਾਈ ਨੇ ਕਿਹਾ, ਹਜ਼ੂਰ, ਪੈਸੇ ਇਕੱਠੇ ਨਹੀਂ ਹੋਏ ਤੇ ਦੁੱਖ ਹੁਣ ਇਸ ਗੱਲ ਦਾ ਹੈ ਕਿ ਇਸ ਆਦਮੀ ਦਾ ਦੇਹਾਂਤ ਹੋ ਗਿਆ। ਮੁਸਲਮਾਨ ਬੋਲਿਆ, ਓਹੋ, ਇਹ ਤਾਂ ਬਹੁਤ ਬੁਰਾ ਹੋਇਆ, ਕੀ ਇਹ ਪਤਾ ਚੱਲਿਆ ਕਿ ਇਹ ਕਿਹੜੇ ਧਰਮ ਦਾ ਸੀ? ਨਾਈ ਨੇ ਜਵਾਬ ਦਿੱਤਾ, ਧਰਮ ਦਾ ਤਾਂ ਪਤਾ ਨਹੀਂ ਚੱਲਿਆ, ਪਰ ਮਰਨ ਵੇਲੇ ਇਹਨੇ ਅੱਲਾ ਅੱਲਾ ਜ਼ਰੂਰ ਪੁਕਾਰਿਆ।
ਮੁਸਲਮਾਨ ਕਹਿਣ ਲੱਗਾ, ਤਾਂ ਫਿਰ ਇਹ ਤਾਂ ਮੁਸਲਮਾਨ ਸੀ ਤੇ ਇਹ ਅੱਲਾ ਦਾ ਨਾਮ ਲੈਣਾ ਇਸ ਗੱਲ ਦੀ ਗਵਾਹੀ ਹੈ। ਨਾਈ ਨੇ ਕਿਹਾ, ਪਰ ਜਨਾਬ, ਹੁਣ ਕੀ ਫਰਕ ਪੈਂਦਾ? ਹੁਣ ਤਾਂ ਇਹ ਆਦਮੀ ਮਰ ਚੁੱਕਿਆ ਹੈ। ਹੁਣ ਤਾਂ ਮੈਂ ਇਹ ਸੋਚ ਰਿਹਾ ਕਿ ਇਸ ਨੂੰ ਦਫਨਾ ਦੇਵਾਂ ਜਾਂ ਫਿਰ ਸਾੜ ਦੇਵਾਂ, ਪਰ ਇਹਦੇ ਲਈ ਵੀ ਘੱਟੋ ਘੱਟ 20,000 ਰੁਪਏ ਦੀ ਲੋੜ ਹੋਵੇਗੀ। ਮੇਰੇ ਖਿਆਲ ਵਿੱਚ ਇਹਨੂੰ ਨਹਿਰ ਵਿੱਚ ਹੀ ਸੁੱਟ ਦੇਣਾ ਚਾਹੀਦਾ ਹੈ। ਮੁਸਲਮਾਨ ਗੁੱਸੇ ਵਿੱਚ ਕਹਿਣ ਲੱਗਾ, ਹਰਗਿਜ਼ ਨਹੀਂ, ਇਸ ਆਦਮੀ ਦੇ ਆਖਰੀ ਬੋਲ ਅੱਲਾ ਲਈ ਸੀ, ਜੋ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਇਹ ਮੁਸਲਮਾਨ ਸੀ। ਇਸ ਲਈ ਇਸ ਦੀ ਆਖਰੀ ਰਸਮ ਵੀ ਮੁਸਲਮਾਨਾਂ ਦੇ ਤਰੀਕੇ ਨਾਲ ਹੀ ਹੋਵੇਗੀ। ਇਸ ਦਾ ਜਨਾਜ਼ਾ ਪੜ੍ਹਿਆ ਜਾਵੇਗਾ। ਮੌਲਵੀ ਨੇ ਤੁਰੰਤ ਆਪਣੀ ਜੇਬ ਵਿੱਚ ਹੱਥ ਪਾਇਆ, ਪੈਸੇ ਕੱਢਦੇ ਹੋਏ ਕਿਹਾ, ਜੇ 20,000 ਚਾਹੀਦੇ ਨੇ ਤਾਂ ਆਹ ਲਓ। ਨਾਈ ਨੇ ਕਿਹਾ, ਬਹੁਤ ਬਹੁਤ ਧੰਨਵਾਦ, ਮੈਂ ਇਹ 20,000 ਨਾਲ ਇਹਦੇ ਕਫਨ ਦਫਨ ਦਾ ਇੰਤਜ਼ਾਮ ਕਰਦਾ, ਤੁਸੀਂ ਸ਼ਾਮ ਨੂੰ ਕਬਰ ਤੇ ਹੀ ਪਹੁੰਚ ਜਾਇਓ, ਹੁਣ ਤੁਸੀਂ ਜਾ ਸਕਦੇ ਹੋ। ਮੁਸਲਮਾਨ ਦੇ ਜਾਣ ਦੇ ਕੁਝ ਸਮੇਂ ਬਾਅਦ ਉਹੀ ਪੰਡਤ ਨਾਈ ਕੋਲ ਆਇਆ ਤੇ ਪੁੱਛਣ ਲੱਗਾ, ਤੁਸੀਂ ਅਜੇ ਤੱਕ ਇੱਥੇ ਹੀ ਖੜ੍ਹੇ ਹੋ ਕਿ ਕਿਸੇ ਨੇ ਇਸ ਆਦਮੀ ਵੱਲ ਧਿਆਨ ਨਹੀਂ ਦਿੱਤਾ? ਨਾਈ ਨੇ ਕਿਹਾ ਕਿ ਨਹੀਂ ਜਨਾਬ, ਤੇ ਦੁੱਖ ਦੀ ਗੱਲ ਇਹ ਹੈ ਕਿ ਇਹ ਆਦਮੀ ਦੀ ਮੌਤ ਹੋ ਚੁੱਕੀ ਹੈ। ਪੰਡਤ ਕਹਿਣ ਲੱਗਾ, ਓਹੋ, ਇਹ ਤਾਂ ਬਹੁਤ ਦੁੱਖ ਵਾਲੀ ਗੱਲ ਹੈ, ਪਰ ਕੀ ਇਹਦੇ ਧਰਮ ਦਾ ਪਤਾ ਲੱਗਿਆ? ਨਾਈ ਨੇ ਜਵਾਬ ਦਿੱਤਾ, ਮਹਾਰਾਜ, ਇਸ ਗੱਲ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮਰਦੇ ਸਮੇਂ ਇਹ ਰਾਮ ਰਾਮ ਬੋਲਿਆ ਸੀ। ਤਾਂ ਪੰਡਿਤ ਬੋਲਿਆ, ਤਾਂ ਇਸ ਦਾ ਮਤਲਬ ਇਹ ਹਿੰਦੂ ਸੀ। ਨਾਈ ਨੇ ਕਿਹਾ, ਮਹਾਰਾਜ, ਹੁਣ ਕੀ ਫਰਕ ਪੈਂਦਾ ਹੈ? ਹੁਣ ਤਾਂ ਇਹ ਮਰ ਚੁੱਕਿਆ ਹੈ ਤੇ ਇਸ ਨੂੰ ਸਾੜਨ ਜਾਂ ਦਫਨਾਉਣ ਲਈ ਮੇਰੇ ਕੋਲ ਪੈਸੇ ਨਹੀਂ ਨੇ। ਮੇਰੇ ਖਿਆਲ ਨਾਲ ਮੈਂ ਇਸੇ ਜਗ੍ਹਾ ਖੁਦਾਈ ਕਰਕੇ ਇਸ ਨੂੰ ਉੱਦਾਂ ਹੀ ਦਫਨਾ ਦਿੰਦਾ। ਪੰਡਿਤ ਨੇ ਕਿਹਾ, ਕਦੇ ਵੀ ਨਹੀਂ, ਇਹਦਾ ਅੰਤਿਮ ਸੰਸਕਾਰ ਹਿੰਦੂ ਧਰਮ ਦੇ ਮੁਤਾਬਕ ਹੀ ਹੋਣਾ ਚਾਹੀਦਾ ਹੈ। ਨਾਈ ਕਹਿਣ ਲੱਗਾ, ਜਨਾਬ, ਇਹਦੇ ਲਈ ਤਾਂ ਘੱਟੋ ਘੱਟ 20,000 ਦੀ ਲੋੜ ਹੋਵੇਗੀ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਨੇ। ਪੰਡਿਤ ਨੇ ਕਿਹਾ, ਤੂੰ ਇਹਦੀ ਚਿੰਤਾ ਨਾ ਕਰ, ਇਹ ਲੈ 20,000 ਰੁਪਏ, ਹੁਣ ਇਸ ਦਾ ਅੰਤਿਮ ਸੰਸਕਾਰ ਹਿੰਦੂ ਰੀਤੀ ਰਿਵਾਜ਼ਾਂ ਮੁਤਾਬਕ ਹੀ ਕਰੀਂ। ਨਾਈ ਬੋਲਿਆ, ਬਹੁਤ ਬਹੁਤ ਸ਼ੁਕਰੀਆ ਜਨਾਬ, ਤੁਸੀਂ ਬਸ ਸ਼ਾਮ ਨੂੰ ਸ਼ਮਸ਼ਾਨ ਘਾਟ ਪਹੁੰਚ ਜਾਇਓ, ਮੈਂ ਇਹਨੂੰ ਉੱਥੇ ਲੈ ਕੇ ਆਵਾਂਗਾ। ਪੰਡਿਤ ਦੇ ਜਾਣ ਤੋਂ ਬਾਅਦ ਈਸਾਈ ਪਾਦਰੀ ਵੀ ਉੱਥੇ ਆ ਗਿਆ। ਪਾਦਰੀ ਨੇ ਪੁੱਛਿਆ, ਤੁਸੀਂ ਅਜੇ ਤੱਕ ਇੱਥੇ ਹੀ ਖੜ੍ਹੇ ਹੋ ਕਿ ਇਸ ਆਦਮੀ ਲਈ ਕਿਸੇ ਨੇ ਚੈਰਿਟੀ ਨਹੀਂ ਕੀਤੀ? ਤੇ ਨਾਈ ਨੇ ਕਿਹਾ, ਨਹੀਂ ਜਨਾਬ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਆਦਮੀ ਮਰ ਚੁੱਕਿਆ। ਪਾਦਰੀ ਨੇ ਕਿਹਾ, ਓਹੋ, ਇਹ ਤਾਂ ਬਹੁਤ ਬੁਰਾ ਹੋਇਆ, ਪਰ ਕੀ ਇਸ ਦਾ ਧਰਮ ਪਤਾ ਚੱਲਿਆ ਕਿ ਇਹ ਕਿਸ ਧਰਮ ਨਾਲ ਸੰਬੰਧਿਤ ਸੀ? ਨਾਈ ਨੇ ਕਿਹਾ, ਜਨਾਬ, ਇਸ ਗੱਲ ਦਾ ਮੈਨੂੰ ਕੋਈ ਪਤਾ ਨਹੀਂ, ਪਰ ਇਹਦੇ ਗਲੇ ਤੋਂ ਇਹ ਲੌਕਟ ਮਿਲਿਆ। ਈਸਾਈ ਨੇ ਲੌਕਟ ਦੇਖਿਆ ਤੇ ਚੀਖ ਪਿਆ, ਇਹ ਤਾਂ ਸਲੀਬ ਦਾ ਨਿਸ਼ਾਨ ਹੈ, ਇਸ ਦਾ ਮਤਲਬ ਇਹ ਹੈ ਕਿ ਇਹ ਆਦਮੀ ਇੱਕ ਈਸਾਈ ਸੀ। ਨਾਈ ਨੇ ਕਿਹਾ, ਸ਼ਾਇਦ ਇਹ ਇੱਕ ਈਸਾਈ ਹੀ ਸੀ, ਪਰ ਹੁਣ ਕੀ ਫਰਕ ਪੈਂਦਾ ਜਨਾਬ, ਇਹ ਆਦਮੀ ਤਾਂ ਮਰ ਚੁੱਕਿਆ। ਮੈਂ ਤਾਂ ਸੋਚ ਰਿਹਾ ਸੀ ਕਿ ਇਹਨੂੰ ਨਾਲ ਵਾਲੀ ਨਹਿਰ ਵਿੱਚ ਸੁੱਟ ਦਿਆਂ। ਈਸਾਈ ਨੇ ਗੁੱਸੇ ਵਿੱਚ ਕਿਹਾ, ਇਹ ਕਦੇ ਨਹੀਂ ਹੋ ਸਕਦਾ। ਜੇਕਰ ਇਹ ਆਦਮੀ ਈਸਾਈ ਸੀ ਤਾਂ ਇਸ ਦੀ ਆਖਰੀ ਰਸਮ ਈਸਾਈ ਰਿਵਾਜ਼ਾਂ ਮੁਤਾਬਕ ਹੀ ਹੋਵੇਗੀ।
ਨਾਈ ਨੇ ਕਿਹਾ, ਜਨਾਬ, ਪਰ ਇਹਦੇ ਲਈ 20,000 ਦਾ ਖਰਚਾ ਹੋਵੇਗਾ। ਈਸਾਈ ਨੇ ਤੁਰੰਤ ਆਪਣੀ ਜੇਬ ਵਿੱਚੋਂ 20,000 ਕੱਢ ਕੇ ਨਾਈ ਦੇ ਹੱਥ ਤੇ ਰੱਖ ਦਿੱਤੇ ਤੇ ਕਿਹਾ, ਹੁਣ ਇਸ ਦੀ ਆਖਰੀ ਰਸਮ ਇੱਕ ਈਸਾਈ ਆਦਮੀ ਵਾਂਗ ਕਰੀਂ। ਨਾਈ ਨੇ ਕਿਹਾ, ਬਹੁਤ ਬਹੁਤ ਸ਼ੁਕਰੀਆ ਜਨਾਬ, ਤੁਸੀਂ ਸ਼ਾਮ ਨੂੰ ਚਰਚ ਵਿੱਚ ਪਹੁੰਚ ਜਾਇਓ, ਮੈਂ ਇਸ ਦਾ ਤਾਬੂਤ ਖਰੀਦ ਕੇ ਉੱਥੇ ਲਿਆਵਾਂਗਾ। ਸੋ ਕੁਝ ਸਮੇਂ ਬਾਅਦ ਸਿੱਖ ਵੀ ਉੱਥੇ ਆ ਗਿਆ ਤੇ ਕਹਿਣ ਲੱਗਾ, ਤੁਸੀਂ ਅਜੇ ਤੱਕ ਇੱਥੇ ਹੀ ਖੜ੍ਹੇ ਹੋ? ਨਾਈ ਬੋਲਿਆ ਕਿ ਜਨਾਬ, ਕਿਸੇ ਨੇ ਇਸ ਆਦਮੀ ਦਾ ਧਿਆਨ ਨਹੀਂ ਕੀਤਾ ਤੇ ਇਹ ਆਦਮੀ ਮਰ ਗਿਆ। ਸਿੱਖ ਨੇ ਕਿਹਾ, ਇਹ ਤਾਂ ਬਹੁਤ ਬੁਰਾ ਹੋਇਆ, ਪਰ ਇਹਦਾ ਧਰਮ ਕੀ ਸੀ ਪਤਾ ਚੱਲਿਆ? ਨਾਈ ਨੇ ਕਿਹਾ, ਧਰਮ ਦਾ ਤਾਂ ਪਤਾ ਨਹੀਂ ਚੱਲਿਆ, ਪਰ ਮਰਨ ਵੇਲੇ ਇਹਨੇ ਇੱਕ ਹੀ ਨਾਮ ਬੋਲਿਆ ਸੀ। ਸਿੱਖ ਨੇ ਪੁੱਛਿਆ, ਕਿਹੜਾ ਨਾਮ ਬੋਲਿਆ ਸੀ? ਨਾਈ ਨੇ ਕਿਹਾ ਕਿ ਇਹਨੇ ਉੱਚੀ ਆਵਾਜ਼ ਵਿੱਚ ਕਿਹਾ ਸੀ ਕਿ ਵਾਹਿਗੁਰੂ ਵਾਹਿਗੁਰੂ, ਤੇ ਫਿਰ ਸਦਾ ਲਈ ਚੁੱਪ ਹੋ ਗਿਆ। ਸਿੱਖ ਨੇ ਕਿਹਾ, ਤਾਂ ਫਿਰ ਇਹ ਆਦਮੀ ਸਿੱਖੀ ਧਰਮ ਦਾ ਸੀ? ਨਾਈ ਨੇ ਕਿਹਾ, ਜਨਾਬ, ਹੁਣ ਕੀ ਫਰਕ ਪੈਂਦਾ, ਮੈਂ ਤਾਂ ਇਹਨੂੰ ਹੁਣ ਨਹਿਰ ਵਿੱਚ ਸੁੱਟਣ ਜਾ ਰਿਹਾ। ਸਿੱਖ ਨੇ ਗੁੱਸੇ ਨਾਲ ਕਿਹਾ, ਓਏ ਬਿਲਕੁਲ ਨਹੀਂ, ਇਹਦਾ ਅੰਤਿਮ ਸੰਸਕਾਰ ਸਿੱਖ ਧਰਮ ਦੇ ਅਨੁਸਾਰ ਹੀ ਹੋਵੇਗਾ। ਸੋ ਇਸੇ ਤਰ੍ਹਾਂ ਨਾਈ ਨੇ ਸਿੱਖ ਤੋਂ ਵੀ 20,000 ਰੁਪਏ ਲੈ ਲਏ। ਸਿੱਖ ਨੇ ਤੁਰੰਤ 20,000 ਨਾਈ ਦੇ ਹੱਥ ਵਿੱਚ ਰੱਖ ਦਿੱਤੇ ਤੇ ਕਿਹਾ, ਹੁਣ ਤੂੰ ਚਿੰਤਾ ਛੱਡ ਤੇ ਇਹਦੇ ਅੰਤਿਮ ਸੰਸਕਾਰ ਦੀ ਤਿਆਰੀ ਕਰ। ਨਾਈ ਨੇ ਕਿਹਾ, ਸ਼ੁਕਰੀਆ ਜਨਾਬ, ਤੁਸੀਂ ਸ਼ਾਮ ਨੂੰ ਸ਼ਮਸ਼ਾਨ ਘਾਟ ਪਹੁੰਚ ਜਾਇਓ, ਮੈਂ ਇਹਨੂੰ ਉੱਥੇ ਲਿਆਵਾਂਗਾ। ਸਿੱਖ ਦੇ ਜਾਣ ਤੋਂ ਬਾਅਦ ਨਾਈ ਨੇ ਹਲਵਾਈ ਨੂੰ ਕਿਹਾ, ਉੱਠ ਮੇਰੇ ਦੋਸਤ, ਹੁਣ ਇੱਥੋਂ ਜਾਣ ਦਾ ਸਮਾਂ ਹੋ ਗਿਆ। ਹਲਵਾਈ ਨੇ ਕਿਹਾ, ਹਾਂ ਦੋਸਤ, ਚੱਲਦੇ ਹਾਂ। ਇਸ ਤਰ੍ਹਾਂ ਦੋਵਾਂ ਨੇ ਪੈਸੇ ਇਕੱਠੇ ਕੀਤੇ ਤੇ ਉੱਥੋਂ ਚੱਲਣ ਦੀ ਤਿਆਰੀ ਕਰ ਲਈ। ਤੁਰਦਿਆਂ ਤੁਰਦਿਆਂ ਹਲਵਾਈ ਨੇ ਨਾਈ ਨੂੰ ਕਿਹਾ ਕਿ ਇਹਨਾਂ ਧਰਮ ਦੇ ਠੇਕੇਦਾਰਾਂ ਦੀ ਹਾਲਤ ਤਾਂ ਦੇਖ, ਜਿਉਂਦੇ ਇਨਸਾਨ ਦੀ ਕਦਰ ਨਹੀਂ ਕਰਦੇ ਤੇ ਜਦੋਂ ਇਨਸਾਨ ਮਰ ਜਾਂਦਾ ਹੈ ਤਾਂ ਕੁਝ ਵੀ ਕਰਨ ਲਈ ਤਿਆਰ ਹੋ ਜਾਂਦੇ ਨੇ। ਨਾਈ ਨੇ ਕਿਹਾ, ਦੋਸਤ, ਬਿਲਕੁਲ ਸਹੀ ਕਿਹਾ ਤੂੰ, ਪਰ ਇਹ ਲੋਕ ਸਿਰਫ ਧਰਮ ਦੇ ਠੇਕੇਦਾਰ ਨੇ, ਅਸਲ ਨੇਕੀ ਤੇ ਇਨਸਾਨੀਅਤ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਮਾਜ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਧਰਮ ਨੂੰ ਆਪਣੀ ਮਰਜ਼ੀ ਅਨੁਸਾਰ ਵਰਤਦੇ ਨੇ। ਬਹੁਤ ਸਾਰੇ ਲੋਕ ਆਪਣੇ ਧਰਮ ਦੇ ਸੱਚੇ ਅਸੂਲਾਂ ਦੀ ਪਾਲਣਾ ਨਹੀਂ ਕਰਦੇ, ਸਗੋਂ ਆਪਣੀ ਸਹੂਲਤ ਤੇ ਫਾਇਦੇ ਦੇ ਮੁਤਾਬਕ ਧਰਮ ਦਾ ਦੁਰਉਪਯੋਗ ਕਰਦੇ ਨੇ। ਮੌਲਵੀ, ਪੰਡਤ, ਪਾਦਰੀ ਤੇ ਸਿੱਖ ਸਭ ਨੇ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ, ਜਦੋਂ ਤੱਕ ਉਹਨਾਂ ਨੂੰ ਇਹ ਯਕੀਨ ਨਹੀਂ ਹੋਇਆ ਕਿ ਇਸ ਆਦਮੀ ਦਾ ਸੰਬੰਧ ਉਹਨਾਂ ਦੇ ਧਰਮ ਨਾਲ ਹੈ। ਅਸਲ ਵਿੱਚ ਹਰ ਧਰਮ ਇਨਸਾਨੀਅਤ ਦੀ ਕਦਰ ਕਰਦਾ ਹੈ ਤੇ ਬਿਨਾਂ ਕਿਸੇ ਭੇਦਭਾਵ ਦੇ ਮਜ਼ਲੂਮ ਦੀ ਮਦਦ ਕਰਨ ਦੀ ਹਿਦਾਇਤ ਦਿੰਦਾ ਹੈ। ਮਦਦ ਕਰਦੇ ਸਮੇਂ ਇਹ ਨਹੀਂ ਦੇਖਣਾ ਚਾਹੀਦਾ ਕਿ ਉਹਦਾ ਧਰਮ ਜਾਂ ਅਕੀਦਾ ਕੀ ਹੈ, ਸਗੋਂ ਇਹ ਦੇਖਣਾ ਚਾਹੀਦਾ ਹੈ ਕਿ ਉਹ ਇੱਕ ਇਨਸਾਨ ਹੈ ਤੇ ਮਦਦ ਦਾ ਹੱਕਦਾਰ ਹੈ। ਤੂੰ ਇੱਕ ਹਲਵਾਈ ਹੈ ਤੇ ਮੈਂ ਇੱਕ ਨਾਈ।
ਅਸੀਂ ਆਪਣੇ ਧਰਮ ਦੇ ਅਸੂਲਾਂ ਤੇ ਇੰਨਾ ਅਮਲ ਵੀ ਨਹੀਂ ਕਰਦੇ ਤੇ ਅਸੀਂ ਲੋਕਾਂ ਨਾਲ ਠੱਗੀ ਵੀ ਕਰਦੇ ਹਾਂ। ਅਸੀਂ ਦੋਵੇਂ ਸਿਰਫ ਠੱਗ ਹਾਂ ਤੇ ਇਹ ਲੋਕ ਮਹਾ ਠੱਗ ਨੇ। ਜੇਕਰ ਇਹ ਧਰਮ ਦੇ ਅਸੂਲਾਂ ਅਨੁਸਾਰ ਚੱਲਦੇ ਤਾਂ ਇਹ ਤੈਨੂੰ ਇੱਕ ਲੋੜਵੰਦ ਸਮਝ ਕੇ ਤੇਰਾ ਇਲਾਜ ਕਰਵਾ ਦਿੰਦੇ ਤੇ ਨਿਸ਼ਚਿਤ ਤੌਰ ਤੇ ਸਾਨੂੰ ਇੱਥੋਂ ਖਾਲੀ ਹੱਥ ਜਾਣਾ ਪੈਂਦਾ। ਪਰ ਜਦੋਂ ਤੱਕ ਅਜਿਹੇ ਧਰਮ ਦੇ ਰਖਵਾਲੇ ਜੰਮਦੇ ਰਹਿਣਗੇ, ਸਾਡੇ ਜਿਹੇ ਠੱਗ ਕਦੇ ਭੁੱਖੇ ਨਹੀਂ ਮਰਨਗੇ। ਇਸ ਕਹਾਣੀ ਨੇ ਸਾਡੇ ਸਾਹਮਣੇ ਧਰਮ ਦੇ ਠੇਕੇਦਾਰਾਂ ਦੀ ਅਸਲੀਅਤ ਰੱਖੀ ਹੈ। ਅਸਲ ਨੇਕੀ ਤੇ ਮਾਨਵਤਾ ਦੀ ਸੇਵਾ ਕਰਨਾ ਧਰਮ ਦਾ ਮੂਲ ਅਸੂਲ ਹੈ, ਪਰ ਕਈ ਵਾਰ ਇਹ ਠੇਕੇਦਾਰ ਅਜਿਹੇ ਕੰਮ ਕਰਦੇ ਨੇ ਜੋ ਸਿਰਫ ਦਿਖਾਵੇ ਲਈ ਹੁੰਦੇ ਨੇ। ਉਹ ਧਰਮ ਨੂੰ ਇੱਕ ਹਥਿਆਰ ਵਜੋਂ ਵਰਤਦੇ ਨੇ, ਸੱਚਾਈ ਤੇ ਮਾਨਵਤਾ ਨੂੰ ਪਿੱਛੇ ਛੱਡਦੇ ਹੋਏ ਆਪਣੇ ਫਾਇਦਿਆਂ ਦੀ ਚਿੰਤਾ ਕਰਦੇ ਨੇ। ਸਿੱਖਿਆ ਸਾਫ਼ ਹੈ, ਧਰਮ ਸਿਰਫ ਇੱਕ ਪੁਸ਼ਾਕ ਜਾਂ ਇੱਕ ਨਾਮ ਨਹੀਂ ਹੈ, ਇਹ ਇੱਕ ਜੀਵਨ ਸ਼ੈਲੀ ਹੈ ਜੋ ਇਨਸਾਨੀਅਤ ਤੇ ਨੇਕੀ ਨੂੰ ਅੱਗੇ ਵਧਾਉਂਦੀ ਹੈ। ਜਦੋਂ ਧਰਮ ਦੇ ਠੇਕੇਦਾਰ ਅਜਿਹੇ ਕੰਮ ਕਰਦੇ ਨੇ ਜੋ ਕਿ ਮਾਨਵਤਾ ਦੇ ਮੂਲਾਂ ਦੀ ਤੋਹੀਨ ਕਰਦੇ ਹੋਣ, ਤਾਂ ਉਹ ਸਿਰਫ ਧਰਮ ਦੀ ਹਾਨੀ ਕਰਦੇ ਨੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦਿਖਾਵੇ ਤੇ ਨਾ ਜਾਓ, ਅਸਲ ਸੱਚਾਈ ਨੂੰ ਖੋਜੋ। ਧਰਮ ਦੀ ਅਸਲ ਖੂਬਸੂਰਤੀ ਉਹਨਾਂ ਲੋਕਾਂ ਵਿੱਚ ਹੈ ਜੋ ਮਾਨਵਤਾ ਨੂੰ ਆਪਣੇ ਜੀਵਨ ਦਾ ਕੇਂਦਰ ਬਣਾਉਂਦੇ ਨੇ। ਅਸਲ ਨੇਕੀ ਉਸ ਵਿੱਚ ਹੈ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹੋਏ ਉਹਦੀ ਪਛਾਣ ਜਾਂ ਧਰਮ ਬਾਰੇ ਨਹੀਂ ਸੋਚਦੇ, ਸਗੋਂ ਸਿਰਫ ਉਸ ਦੀ ਲੋੜ ਨੂੰ ਸਮਝਦੇ ਹਾਂ। ਇਨਸਾਨ ਹੋਣ ਦਾ ਮਤਲਬ ਸਿਰਫ ਆਪਣੇ ਲਈ ਜਿਉਣਾ ਨਹੀਂ, ਸਗੋਂ ਦੂਜਿਆਂ ਲਈ ਵੀ ਖੜ੍ਹੇ ਹੋਣਾ ਹੈ। ਜੇਕਰ ਸਾਡਾ ਹੰਕਾਰ, ਧਾਰਮਿਕ ਪੱਖਪਾਤ ਤੇ ਸਵਾਰਥ ਨੇਕੀ ਦੇ ਰਾਹ ਵਿੱਚ ਰੁਕਾਵਟ ਬਣਦੇ ਨੇ, ਤਾਂ ਫਿਰ ਅਸਲ ਵਿੱਚ ਅਸੀਂ ਆਪਣੇ ਜੀਵਨ ਦਾ ਅਸਲੀ ਮਕਸਦ ਗੁਆ ਚੁੱਕੇ ਹੁੰਦੇ ਹਾਂ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਕਹਾਣੀ ਤੋਂ ਤੁਸੀਂ ਬਹੁਤ ਸਾਰੀਆਂ ਅਣਮੁੱਲੀਆਂ ਸਿੱਖਿਆਵਾਂ ਲਈਆਂ ਹੋਣਗੀਆਂ। ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਬਹੁਤ ਬਹੁਤ ਸ਼ੁਕਰੀਆ।